ਚਲੋ ਬਈ।
ਹੁਣ ਤਾਂ ਅੱਧੀ ਜ਼ਿੰਦਗੀ ਭੈਣ ਦੀ ਸੰਦ ਸਪਰਾਉਂਦੇ ਤੇ ਨਿਕਲ ਜਾਣੀ।
ਲਓ ਜੀ, ਬੋਲਟ ਦਾ ਅੱਜ ਕਰਾ ਕੇ ਲਿਆਉਣਾ ਕੰਮ ਆਪਾਂ ਨੇ। ਹੁਣ ਦੇਖਦੇ ਆ ਵੀ ਕੀ ਕੀ ਕੰਮ ਨਿਕਲਦਾ।
ਆਪਾਂ ਬੁਲਟ ਦਾ ਕਰਾ ਕੇ ਲਿਆਉਣਾ, ਮੈਂ ਬਣਾਉਣਾ ਲਿਆ, ਉੱਥੇ ਆ ਕੇ ਬਣਾਉਣਾ।
ਉਹਦੇ ਫਿਰ
ਹਾਂਜੀ, ਸਤਿ ਸ੍ਰੀ ਅਕਾਲ ਜੀ। ਆਪਾਂ ਅੱਜ ਬੁਲਟ ਦਾ ਕਰਾਉਣ ਚੱਲੇ ਆ ਅਹਿਮਦਗੜ੍ਹ ਕੰਮ, ਤੇ ਬਾਕੀ ਤੁਹਾਨੂੰ ਦੱਸਦੇ ਆ। ਆ ਬੜੀ ਯਾਰ ਸਿਸਟਮ ਦੋ ਮਿੰਟ ਤੋਂ ਮੋੜ ਲਈਏ। ਔਰ ਐ ਫੜ ਕੇ ਉਧਰ ਨੂੰ ਘੁੰਮ ਜਾਂਦਾ। ਹਾਂਜੀ, ਸਤਿ ਸ੍ਰੀ ਅਕਾਲ ਜੀ। ਮੈਂ ਤੇ ਮੇਰਾ ਭਤੀਜ ਮਿਲੋ, ਅਸੀਂ ਚੱਲੇ ਅੱਜ ਬੁਲਟ ਲੈ ਕੇ। ਬੁਲਟ ਕਿੱਥੇ ਲੈ ਕੇ ਚੱਲੇ ਆ? ਬੁਲਟ ਲੈ ਕੇ ਚੱਲੇ ਆ ਅਸੀਂ ਅਹਿਮਦਗੜ੍ਹ। ਤੇ ਆਪਾਂ ਨੂੰ ਕਿੰਨੇ ਕਿਲੋਮੀਟਰ ਅਹਿਮਦਗੜ੍ਹ?
ਅਹਿਮਦਗੜ੍ਹ ਵੀ ਆਪਾਂ ਨੂੰ ਯਾਰ ਦਸ ਕਿਲੋਮੀਟਰ ਦਾ ਰਾਣਾ ਆ ਗਿਆ, ਵੀਹ ਕਿਲੋ
ਵੀਹ ਕਿਲੋ, ਵੀਹ ਬਾਈ ਕਿਲੋਮੀਟਰ ਹੈਗਾ ਜਾਣੀ ਕਿ। ਤੇ ਬੰਦਾ ਜਾਣੀ ਕਿ ਚਿੱਪ ਕੱਢ ਦਿੰਦਾ ਬੁਲਟ ਤੇ। ਆਪਾਂ ਵੀ ਅੱਗੇ ਵੀ ਉੱਥੇ ਹੀ ਕਰਾਉਣੇ ਆ। ਤੇ ਬਹੁਤ ਚਿਰ ਬਾਅਦ ਚੱਲੇ ਆ, ਜਾਣੀ ਕਿ ਮੈਂ ਕਹਿੰਦਾ ਪੁੱਛੋ ਹੀ ਨਾ ਕੋਈ। ਜਦੋਂ ਬੁਲਟ ਲਿਆ ਇੱਕ ਵਾਰ ਕਰਾਇਆ ਸੀ, ਮੁੜ ਕੇ ਨਹੀਂ ਕਰਾਇਆ, ਪਰ ਇੱਕ ਵਾਰੀ ਕਰਾਇਆ ਹੋਇਆ ਲੱਖ ਵਰਗਾ ਸੀਗਾ। ਤੇ
ਉਹਦਾ ਐ ਵੀ ਆ ਵੀ ਰੋਜ਼ ਗੱਡੀ 'ਚ ਘੁੰਮੀ ਜਾਂਦੇ ਆ, ਅੱਜ ਬੁਲਟ ਦਾ ਗੇੜਾ ਵੀ ਦੇ ਕੇ ਦੇਖੀਏ।
ਹਾਂ, ਅਸੀਂ ਕਹਾ ਵੀ ਬੁਲਟ ਵੀ ਚੱਕੀਏ। ਬਾਕੀ ਗਰਮੀ ਬਹੁਤ ਆ, ਕਹਿੰਦੇ ਅੱਗ ਬਹੁਤ ਹੈ।
ਖੜੇ ਤੇ ਕਰਦਾ ਖੜੇ ਤੇ ਕਰਦੇ ਨਾ ਭਰਿਆ ਪਿਆ ਜਿਹੜਾ।
ਬੁਲਟ ਦਾ ਬੁਲਟ ਦਾ ਹਾਲ ਤੁਹਾਨੂੰ ਦਿਖਾ ਦਿੰਦੇ ਆ ਕੀ ਹੋਇਆ ਹੋਇਆ। ਆਹ ਦੇਖ ਲਓ, ਤੁਹਾਡੇ ਸਾਹਮਣੇ ਆ। ਠੀਕ ਹੈ ਜੀ। ਤੇ ਬਸ ਮੁੜਦੇ ਹੋਏ ਦੇਖਿਓ ਤੁਸੀਂ, ਆਵਾਜ਼ ਦੁੱਕ ਦੁੱਕ ਦਾਣੇ ਗਿਣਨ ਦਾ ਲਾ ਦਾਂਗੇ। ਮੈਂ ਕਿਹਾ ਚੱਕ ਦਾਂਗੇ ਘਰੇ ਤੋਂ ਫੁੱਲ ਅੱਜ। ਠੀਕ ਆ। ਤੇ ਬਾਕੀ ਜੁੜੇ ਰਹੋ, ਸੋਹਣੇ ਸੋਹਣੇ ਕਮੈਂਟ ਕਰ ਦਿਆ ਕਰੋ, ਮਾੜਾ ਮੋਟਾ ਬੰਦੇ ਨੂੰ ਹੌਸਲਾ ਹੋ ਜਾਂਦਾ ਮੇਰੇ ਭਤੀਜ ਨੂੰ। ਤੇ ਬਾਕੀ ਸਪੋਰਟ ਰੱਖੋ ਮਾੜਾ ਭਰਾ ਮਾੜਾ ਜਿਹਾ ਖਿੱਚ ਕੇ ਰੱਖੋ ਕੰਮ, ਪਤਾ ਲੱਗੇ ਲੰਡੇ 'ਚ ਬਲੌਗਰ ਆ ਗਿਆ ਕੋਈ।
ਹਾਂ
ਆਹ ਆਲੇ ਦੁਆਲੇ ਦਾ ਬਹੁਤ ਤੁਰੇ ਫਿਰਦੇ ਆ, ਲੰਡੇ ਵਾਲੇ ਬਲੌਗਰਾਂ ਨੂੰ ਸਪੋਰਟ ਕਰੋ ਤੁਸੀਂ। ਆਹ ਪਹੁੰਚ ਗਿਆ ਜੀ ਬਵਾਣੀ ਭਾਈ। ਇਹਦਾ ਪਿੰਡ ਦਾ ਨਾਂ ਆ ਬਵਾਣੀ, ਆਪਣਾ ਗਵਾਂਢੀ ਪਿੰਡ ਆ ਇਹ। ਉਹਨੇ ਗਵਾਂਢੀ ਪਿੰਡ ਕਹਿੰਦੇ ਆ ਬਵਾਣੀ। ਕੋਠੀਆਂ ਕੁੱਠੀਆਂ ਸੱਦ ਲੀਆਂ ਲੋਕਾਂ ਨੇ ਉਰੇ ਤਾਂ, ਪਰ ਰੀਤ ਲੰਡੇ ਦੀ ਕਹਿੰਦੇ।
ਹਾਂ
ਪਰ ਬਵਾਣੀ ਵੀ ਭਾਈ ਹੋਈ ਆ, ਛੋਟਾ ਭਾਈ ਆ ਲੰਡੇ ਦਾ, ਇਕੱਠੀ ਹੋ ਗਏ।
ਇਕੱਠੇ ਹੋ ਗਏ ਦੋਨੇ।
ਆਹ ਦੇਖੋ ਜੁੜੇ ਹੀ ਪਿਆ ਯਾਰ ਲੰਡਾ।
ਸਹੀ ਗੱਲ ਹੈ।
ਤੇ ਤੁਹਾਨੂੰ ਇੱਕ ਗੱਲ ਹੋਰ ਦੱਸਦਾ, ਜੇ ਬਾਹਰ ਜਾਣੀ ਕਿ ਕਿਸੇ ਨੂੰ ਆਪਾਂ ਦੱਸਣਾ ਕਹਿੰਦੇ ਲੰਡਾ ਕਿਸੇ ਤੋਂ ਨਹੀਂ ਪਤਾ ਲੱਗਦਾ, ਜੇ ਬਵਾਣੀ ਕਹਿਣਾ ਬਵਾਣੀ ਕਿਸੇ ਤੋਂ ਪਤਾ ਲੱਗਦਾ। ਇੱਕ ਦੂਜੇ ਦਾ ਨਾਂ ਲੈਣਾ ਪੈਂਦਾ, ਲੰਡਾ ਬਵਾਣੀ, ਫੇਰ ਪਤਾ ਲੱਗਦਾ ਜੁੜੇ ਹੋਏ ਨੇ ਇੱਕ ਦੂਜੇ ਨਾਲ।
ਲੰਡੇ ਦੀ ਵੈਲਿਊ ਬਵਾਣੀ ਨਾਲ ਆ ਤੇ ਬਵਾਣੀ ਦੀ ਵੈਲਿਊ ਲੰਡੇ ਨਾਲ।
ਪਿਆਰ ਹੀ ਵਾਲਾ ਇੱਕ ਦੂਜੇ ਨਾਲ ਹੀ ਆ। ਤੇ ਬਾਕੀ ਤੁਹਾਨੂੰ ਦੱਸਦੇ ਆ ਅੱਗੇ ਜਾ ਕੇ, ਮੈਂ ਰਾਣਾ ਹਾਊਸ ਰੋਕਣਾ ਮਾੜਾ ਜਿਹਾ, ਉੱਥੇ ਬਣਾਉਂਦੇ ਆ ਕਲਿੱਪ ਇੱਕ। ਤੇ ਸਤਿ ਸ਼੍ਰੀ ਅਕਾਲ ਜੀ। ਆ ਲੋ ਵਧੀਆ ਤਾਂ ਕਿਵੇਂ।
ਸੋ ਆਪਾਂ ਚੱਲੇ ਆਂ ਜੀ ਅਹਿਮਦਗੜ੍ਹ ਬਰਵਾਲੀ ਦੇ, ਸਾਰੇ ਜਾਣਦੇ ਆ ਉਹਨੂੰ ਬਾਈ ਨੂੰ, ਬਹੁਤ ਫੇਮਸ ਆ ਨਾ ਅਹਿਮਦਗੜ੍ਹ ਬੁਲਟਾਂ ਲਈ। ਤੇ ਵੈਸੇ ਤਾਂ ਆਪਾਂ ਆਪਣੇ ਬੁਲਟ ਦਾ ਕੰਮ ਰੋਪੜ ਤੋਂ ਕਰਾਉਂਦੇ ਹੁੰਦੇ ਆ, ਜਿਹੜਾ ਰੋਪੜ ਆ ਬਾਈ ਉਹ ਤਾਂ ਐਂਡ ਆ ਜਮਾ, ਤੇ ਮੈਨੂੰ ਨਹੀਂ ਲੱਗਦਾ ਵੀ ਉਹਦੇ ਮੁਕਾਬਲੇ ਦਾ ਕੋਈ ਮਿਸਤਰੀ ਹੋਊ ਜਿੰਨੀ ਉਹਨੂੰ ਨੌਲੇਜ ਆ।
ਅਸੀਂ ਉਹ ਤੋਂ ਪਹਿਲੀ ਵਾਰ ਜਦੋਂ ਕੰਮ ਕਰਾਇਆ ਸੀ, ਅਸੀਂ ਹੈਰਾਨ ਹੋ ਗਏ ਸੀਗੇ ਵੀ ਕੋਈ ਮਿਸਤਰੀ ਇਹੋ ਜਿਹਾ ਵੀ ਉਹ ਨਹੀਂ ਮਿਸਤਰੀ, ਜ਼ਿਆਦਾਤਰ ਕੋਈ ਮਿਸਤਰੀ ਨਹੀਂ ਦੱਸਦਾ। ਉਹ ਬੰਦੇ ਨੇ ਸਾਡੇ ਸਾਹਮਣੇ ਬੁਲਟ ਦੇ ਸਾਰੇ ਪੁਰਜੇ ਪਾਏ ਆ ਤੇ ਸਾਰੇ ਸਾਨੂੰ ਕੱਲਾ ਕੱਲਾ ਪੁਰਜਾ ਦੱਸ ਕੇ, ਬਾਈ ਆਹ ਪੁਰਜਾ ਆਹ ਕੰਮ ਕਰਦਾ, ਆਹ ਤੁਸੀਂ ਤੁਹਾਡਾ ਠੀਕ ਆ ਹਜੇ, ਇਹਦੇ ਬਿਨਾਂ ਤੁਹਾਡਾ ਸਰ ਸਕਦਾ, ਇਹਦੇ ਬਿਨਾਂ ਆਹ ਪੁਰਜੇ ਬਿਨਾਂ ਤੁਹਾਡਾ ਘੱਟ ਖਰਚਾ ਆ ਸਕਦਾ, ਆਹ ਰਹਿਣ ਦਿਓ, ਹਾਂ ਵੀ ਆਹ ਰਹਿਣ ਦਿਓ ਜਾਂ ਪਾ ਲਓ।
ਨਾਲ ਦੀ ਨਾਲ ਸਾਰਾ ਸਮਝਾਇਆ।
ਨਹੀਂ ਤਾਂ ਆਪਾਂ ਦੇਖਿਆ ਮਿਸਤਰੀ ਚਾਹੇ ਕੱਢ ਕੱਢ ਸਮਾਨ ਪਾ ਦਿੰਦੇ ਆ, ਬਿੱਲ ਏਡਾ ਬਣਾ ਦਿੰਦੇ ਆ ਨਾ। ਉਹ ਪਹਿਲਾ ਬੰਦਾ ਦੇਖਿਆ ਜਿਹੜਾ ਸਾਨੂੰ ਕਹੀ ਗਿਆ ਵੀ ਇਹਦੇ ਬਿਨਾਂ ਤੁਹਾਡਾ ਸਰ ਜੂ, ਵੀ ਕਾਹਨੂੰ ਤੁਸੀਂ ਪੈਸੇ ਖਰਾਬ ਕਰਨੇ ਆ। ਸੋ ਉਹ ਮਿਸਤਰੀ ਦਾ ਐਂਡਾ ਕੰਮ ਉਹ ਤੋਂ ਹੀ ਕਰਾਉਣੇ ਹੁੰਦੇ ਆ। ਹੁਣ ਥੋੜੀ ਤੁਹਾਨੂੰ ਪਤਾ ਧੁੱਪ ਜ਼ਿਆਦੇ ਆ ਤੇ ਇੱਕ ਰੋਪੜ ਦੂਰ ਪੈ ਜਾਂਦਾ ਤਾਂ ਕਰਕੇ, ਤੇ ਹੁਣ ਇਹ ਤੋਂ ਕਰਾਉਣੇ ਆ, ਦੇਖਦੇ ਆ ਵੀ ਤੁਹਾਨੂੰ ਕੰਮ ਹੁੰਦਾ ਦਿਖਾਉਣੇ ਆ ਤੇ ਉੱਥੇ ਜਾ ਕੇ ਕੰਮ ਹੁੰਦਾ ਤੇ ਬੁਲਟ ਦਾ ਕੰਮ ਹੋਏ ਤੋਂ ਬਾਅਦ ਵੀ ਦਿਖਾਵਾਂਗੇ ਵੀ ਕਿਹੋ ਜਿਹਾ ਕੰਮ ਕਰਿਆ। ਆ ਹਰਮਨ ਵੀ ਆ ਗਿਆ ਲੈ, ਇਹ ਪੈਜ ਇਹਨੇ ਵੀ ਬੁਲਟ ਬਣਾਇਆ ਪਿਆ ਸਪਲੈਂਡਰ ਦਾ।
ਮੈਂ ਲਿਆਂਦਾ ਜੰਮ ਹਰਮਨ ਨੇ ਕਹਿ
ਆਪਾਂ ਵੀ ਮੈਂ ਸਪਲੈਂਡਰ ਤੇ ਇਹੋ ਜਿਹਾ ਹੀ ਲਵਾ ਲੈਣਾ ਸਲੈਂਸਰ ਜਾਣਾ ਘੈਂਟ ਲੱਗਦਾ।
ਆ ਲਓ ਜੀ, ਤੁਹਾਨੂੰ ਇੱਕ ਚੀਜ਼ ਦਿਖਾਉਣੀ ਸੀ, ਨਲਕਾ ਗੁਰਥਲੀ ਦੇ ਪੁਲ ਤੇ ਆ। ਇਹ ਨਲਕੇ ਦਾ ਪਾਣੀ ਬਰਫ਼ ਨਾਲੋਂ ਵੀ ਠੰਡਾ, ਸਿਰਾ ਗੱਲਬਾਤ ਆ।
ਲੱਗੀ ਚੱਕ ਲਿਆਓ ਵੀਰ ਬਣ ਕੇ।
ਤੇ ਹੁਣ ਬਾਕੀ ਹਰਮਨ ਕਹਿੰਦਾ ਗੱਡੀ ਲੈ ਕੇ ਜਾਣੀ ਆ ਨਾਲ ਨਾਲ। ਇੱਕ ਮਿੰਟ ਇੱਕ ਮਿੰਟ ਇੱਕ ਮਿੰਟ, ਲੈ ਲੈ ਲੈ, ਇਹਦੇ ਬਿਨਾਂ ਨਹੀਂ ਸਰਨਾ,
ਨਾਲ ਇਹ ਨਾਲ ਥੱਲੇ ਵੀ ਨਹੀਂ ਸੁੱਟੀ ਜਾਂਦਾ।
ਇਹ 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 ਨਹੀਂ ਛੱਡਦੇ ਆਪਾਂ ਥੱਲੇ।
ਹਾਂ, ਇਹ ਆਪਣੇ ਇਹ ਸਿਰ ਤੇ ਕੇ ਲਿਆ ਹੋਇਆ ਸਿਰ
ਆ ਨਹਿਰ ਆ ਗਈ ਗੁਰਥਲੀ ਦੇ ਪੁਲ, ਆਪਣੇ ਸੌਰੀ ਬੁਆਣੀ ਦਾ ਪੁਲ, ਤੇ ਇੱਥੇ ਉਹ ਨਲਕਾ ਲੱਗਿਆ ਹੋਇਆ ਤੁਹਾਨੂੰ ਜਿਹੜਾ ਦਿਖਾਇਆ। ਇੱਧਰ ਠੇਕਾ ਵੀ ਆ, ਫੈਸਿਲਿਟੀਆਂ ਸਾਰੀਆਂ ਨੇ ਹਰਮਨ ਉਹਨਾਂ ਦੇ ਪਿੰਡ ਭਾਈ, ਕੋਈ ਇਹੋ ਜਿਹੀ ਚੀਜ਼ ਨਹੀਂ ਜਿਹੜੀ ਨਾ ਹੋਵੇ। ਲੋ ਜੀ, ਆ ਖੜੀ ਆਪਣੇ ਛੱਤੀ ਸੌ ਫੋਰਡ ਦੀ ਭੈਣ, ਯਾਨੀ ਕਿ ਇੰਡੈਵਰ। ਧੁੱਪ ਕਰਕੇ ਹੁਣ ਆਪਾਂ ਇਹਨੂੰ ਲੈ ਕੇ ਜਾਵਾਂਗੇ ਡਰਾਈਵਰ ਨੂੰ। ਇਹ ਆਪਣੇ ਛੱਤੀ ਸੌ ਦੀ ਭੈਣ ਆ, ਛੱਤੀ ਸੌ ਫੋਰਡ ਦੀ ਸਕੀ ਭੈਣ।
ਤੇ ਭੈਣ ਚੋ ਤੇ ਲੈ ਗਈ ਹੁਣ ਜਿਹਦੇ ਨਾਲ ਨਾਲ ਵੀ ਚੱਕ ਕੇ। ਠੀਕ ਆ,
ਚਾਚਾ ਬੁਲਟ ਲੈ ਗਿਆ ਮੂਰੇ ਮੂਰੇ, ਮੈਂ ਤੇ ਹਰਮਨ ਗੱਡੀ ਚਲੇ ਜਾਵਾਂਗੇ ਤੇ ਗਾਹਾਂ ਜਾ ਕੇ ਮਿਲ ਲਾਂਗੇ ਉਹਨੂੰ ਰਾਹ 'ਚ।
ਮੈਂ ਪੈਂਦੇ ਆ ਯਾਰ, ਮੈਂ ਤੈਨੂੰ ਦੱਸਦਾ ਗੱਲ। ਕੱਢ ਕੇ ਦੱਸਦਾ।
ਉਹ ਕਹਿੰਦਾ ਮੈਂ ਹੌਲੀ ਹੌਲੀ ਚੱਲਦਾ, ਜਦੋਂ ਤੁਸੀਂ ਆਇਓ ਗੱਡੀ ਲੈ ਕੇ, ਵੀ ਉੱਥੇ ਜਾਨੂੰ ਬੁਲਟ ਦਾ ਕੰਮ ਆਉਣਾ, ਕਿਤੇ ਘੁੰਮੇ ਆਵਾਂਗੇ, ਫਿਲਮ ਫੁਲਮ ਦੇਖ ਆਵਾਂਗੇ ਜਾਂ ਕੁਝ ਵੀ। ਲਓ ਜੀ, ਆਪਾਂ ਹੁਣ ਚੱਲੇ ਆ ਅਹਿਮਦਗੜ੍ਹ ਨੂੰ ਫੋਰਡ ਦੀ ਭੈਣ ਇੰਡੈਵਰ 'ਚ, ਤੇ ਬਾਕੀ ਚਾਚੇ ਨੂੰ ਮਿਲਦੇ ਆ ਜਾ ਕੇ ਉੱਥੇ। ਤੇ ਉਹ ਲੰਘ ਗਿਆ ਬੁਲਟ ਤੇ ਇਕੱਲਾ ਹੀ ਹੈ ਨਾ, ਤੇ ਉਹਨੂੰ ਮਿਲ ਲਾਂਗੇ ਗਾਂ ਜਾ ਕੇ। ਅਹਿਮਦਗੜ੍ਹ ਚੱਲੇ ਆਣਾ ਸਿੱਧਾ ਅਸੀਂ। ਤੇ ਗੱਡੀ ਵਾਲਾ ਕੰਮ ਸਿਸਟਮ ਤਾਂ ਕਰ ਲਿਆ ਨਾਲ। ਹਰਮਨ ਕਹਿੰਦਾ ਉੱਥੇ ਮੋਟਰਾਂ ਖੜਾ ਕੇ ਕੰਮ ਕਰਨ ਨੂੰ ਜਿੰਨਾ ਕੁ ਟਾਈਮ ਲੰਘਣਾ, ਜਾਨੂੰ ਆਪਾਂ ਫਿਰ ਤੁਰ ਲਵਾਂਗੇ ਇੱਧਰ ਉੱਧਰ, ਟਾਈਮ ਪਾਸ ਹੋ ਜਾਂਦਾ ਵੀ ਗਰਮੀ ਚ ਉੱਤੇ ਮਿਸਤਰੀ ਦੁਕਾਨ ਤੇ ਕਿੱਥੇ ਬੈਠੇ ਰਹਾਂਗੇ ਕਿ ਨਹੀਂ ਹਰਮਨ?
ਸਹੀ ਗੱਲ ਆ, ਸਹੀ ਗੱਲ।
ਤੇ ਹਾਂ, ਉਹਦੇ ਕਰਕੇ ਫਿਰ ਅਸੀਂ ਤਾਂ ਕਰਕੇ ਗੱਡੀ ਚੱਲੇ ਆ, ਉਹ ਮੂਹਰੇ ਬੁਲਟ ਤੇ ਚਲੇ ਗਿਆ।
ਫਿਲਮ ਫਿਲਮ ਦੇਖ ਲਾਂਗੇ।
ਬਾਕੀ ਤੁਹਾਨੂੰ ਉੱਥੇ ਜਾ ਕੇ ਕੰਮ ਹੁੰਦਾ ਜ਼ਰੂਰ ਦਿਖਾਵਾਂਗੇ ਵੀ ਕਿਵੇਂ ਕਰਦਾ ਬੰਦਾ ਕੰਮ ਉਹ ਸਿਰਾ ਨਾ ਤੇ ਹਾਂ, ਬੁਲਟਾਂ ਲਈ ਪੂਰਾ ਫੇਮਸ ਆ ਨਾ ਬਾਈ।
ਪੂਰਾ ਸਿਰਾ ਹੀ ਆ ਤਾਂ ਪੂਰਾ। ਉਹ ਬੁਲਟ ਦਾਣੇ ਗਿਣਨ ਲਾ ਦੂ ਦਾਣੇ, ਪੂਰਾ ਓਕੇ ਨੰਬਰ।
ਆਈ ਬੰਦਾ ਰੋਪੜ ਵਾਲਾ ਸੀਗਾ, ਰੋਪੜ ਵਾਲੇ ਨੇ ਬਾਈ ਇੰਨੀ ਰੂਹ ਖੁਸ਼ ਕਰਤੀ, ਜਾਣੀ ਸਾਨੂੰ ਐ ਲੱਗੇ ਵੀ ਯਾਰ ਦੁਨੀਆ ਤੇ ਇਹ ਤੋਂ ਉੱਤੇ ਨਹੀਂ ਕੁਛ ਹੈਗਾ।
ਆਹੇ ਆ। ਹਾਂ ਹਾਂ, ਇਹ ਵੀ ਉਹੀ ਆ, ਇਹ ਵੀ ਉਹੀ ਚੀਜ਼ ਆ।
ਇੰਨੀ ਨੌਲੇਜ ਸਾਲੀ, ਇੰਨੀ ਨੌਲੇਜ ਬੰਦੇ ਨੂੰ।
ਇੰਨੀ ਇੰਨੀ ਕੁ ਚੀਜ਼ਾਂ ਨਾਲ ਇਹਨੇ ਸਿਸਟਮ ਓਕੇ ਕਰ ਦੇਣਾ।
ਹਾਂ ਬਾਈ, ਉਹ ਬੰਦੇ ਨੂੰ ਬਾਈ ਲਾਲਚ ਵੀ ਨਹੀਂ ਨਾਲੇ ਜਮਾ, ਉਹਦਾ ਭੈਣ ਜੋ ਬਾਹਰ ਨੂੰ ਭੇਜਦਾ ਬੁਲਟ ਤਿਆਰ ਕਰ ਗਏ।
ਮਾੜੀ ਮਾੜੀ ਫਿਲਹਾਲ। ਹਾਂ, ਆਹ ਖੜੀ ਆ ਅੱਧੀ ਵਾਲੀ ਗੱਡੀ।
ਇੱਥੇ ਆਇਆ ਹੋਊ ਫਿਰ ਬੈਂਕ 'ਚ।
ਹੂੰ,
ਇਹ ਗੱਡੀ ਲੱਗਦੀ ਤਾਂ ਬਾਹਰਲੀ ਹੈ।
ਉਹ ਤੇ ਮਗਰ ਖੜੀ ਸੀ ਕਾਲੀ।
ਹੂੰ ਚਲੋ ਤੇ ਲਓ ਜੀ, ਆਪਾਂ ਬਲਾਸਪੁਰ ਪਹੁੰਚ ਚੁੱਕੇ ਆ। ਬਲਾਸਪੁਰ ਤੋਂ ਆਪਾਂ ਜਾਵਾਂਗੇ ਸਿੱਧਾ ਰਾੜਾ ਸਾਹਿਬ। ਨਹਿਰੋਂ ਨਹਿਰ ਹੋ ਕੇ ਜਾਣਾ ਕਿੱਧਰ ਪਿੰਡਾਂ 'ਚ?
ਨਹਿਰੋਂ ਨਹਿਰ ਨਹੀਂ, ਆਪਾਂ ਗੱਡੀ 'ਚ ਮਗਲੈਲ ਪਾਉਣਾ ਘੱਟ ਆ ਯਾਰ, ਉਹ ਵੀਰੇ ਤੋਂ ਪਾਉਣਾ।
ਓਕੇ, ਉਹ ਆ ਕੇ ਉਦੋਂ ਬਾਅਦ ਦੇ ਵਿੱਚ ਮਗਰੈਲ ਗੱਡੀ ਤੇ ਆਪਾਂ ਇਧਰੋਂ ਪਿੰਡਾਂ ਦੇ ਵਿੱਚ ਹੀ ਲੰਘ ਜਾਣਾ ਰਾੜਾ ਸਾਹਿਬ ਨੂੰ, ਤੇ ਰਾੜਾ ਸਾਹਿਬ ਤੋਂ ਸਿੱਧਾ ਅਹਿਮਦਗੜ੍ਹ।
ਹਾਂ,
ਬਾਕੀ ਤੁਹਾਨੂੰ ਦਿਖਾਉਣੇ ਆਗਾ।
ਮੈਂ ਚਰਨ ਤੂੰ ਬਾਕੀ ਤੁਹਾਨੂੰ ਦਿਖਾਉਂਦੇ ਅਗਲੇ ਬਲੌਗ 'ਚ।
ਹਾਂ,
ਹਾਂ,
ਉਹ ਵੀ ਬਣਾਉਂਦਾ ਹੁੰਦਾ ਜੀ।
ਉਹ ਅਸੀਂ ਘੁੰਮਣ ਗਏ ਯਾਰ।
ਲਓ ਜੀ, ਆਪਾਂ ਪਹੁੰਚ ਗਏ ਅਹਿਮਦਗੜ੍ਹ। ਮੈਂ ਕਹਿੰਦਾ ਬੱਬੇ ਆਹੀ ਪੁਲ ਆ ਜਿਹਦੇ ਪੁਲ ਦੇ ਕਹਿੰਦਾ ਉਹ ਖੱਬੇ ਹੋ ਜਾਓ, ਇੱਥੋਂ ਆਪਾਂ ਖੱਬੇ ਹੋਣਾ, ਪੁਲ ਨਹੀਂ ਚੜਨਾ ਹੈਗਾ।
ਹਾਂ, ਇੱਥੇ ਥੱਲੇ ਉਹਨਾਂ ਦਾ ਪਤਾ। ਹਾਂ,
ਇਹ ਵੀ ਵਧੀਆ ਵੈਸੇ ਬਣ ਗਿਆ ਪੁਲ ਇਹ।
ਬਹੁਤ ਵਧੀਆ ਬਾਰੇ ਟਾਈਮ ਬਹੁਤ।
ਭੈਣ ਚੋ ਉਰੇ ਜਾਮ ਏ ਬਹੁਤ ਲੱਗਦਾ ਸੀ ਸਾਲਾ, ਉਹਦੇ ਕਰਕੇ ਲਾਈਨ ਜੀ ਸੀ ਰੇਲਵੇ ਫਾਟਕ ਜੇ।
ਹਾਂ, ਹੂੰ,
ਇਹ ਤੋਂ ਖੱਬੇ ਹੱਥ ਕਹਿੰਦਾ ਉਹ।
ਖੱਬੇ ਹੱਥ ਦਾ ਕਹਿੰਦਾ ਆਪਣੀ ਸੀੜੀ ਖੜ ਗਈ।
ਲਓ ਜੀ, ਇੱਥੋਂ ਛਪਾਰ ਹੈਗਾ ਚਾਰ ਕਿਲੋਮੀਟਰ, ਅਹਿਮਦਗੜ੍ਹ ਪਹੁੰਚ ਚੁੱਕੇ ਹਾਂ। ਰਾਏਕੋਟਾ ਪੱਚੀ ਕਿਲੋਮੀਟਰ, ਅਹਿਮਦਗੜ੍ਹ ਤੋਂ ਪੱਚੀ ਕਿਲੋਮੀਟਰ ਰਾਏਕੋਟਾ।
ਦੇਖ ਲਾ, ਆਪਾਂ ਲੋਕਾਂ ਨੂੰ ਕਿੰਨੀ ਨੌਲੇਜ ਦਿੰਦੇ ਆ ਹਨਾ।
ਤੇ ਸਾਡਾ ਤਾਂ ਸਮਾਂ ਨੁਕਸਾਨ ਹੋ ਗਿਆ, ਸਾਲੀ ਚੱਲਦੀ ਚੱਲਦੀ ਸੀਡੀਏ ਖੜ ਗਈ ਆ, ਮਾਰ ਮਾਰ ਕੇ ਤੇੜਾਂ ਹੀ ਲਿਆਤੀਆਂ ਉੱਤੇ ਹਰਮਨ ਨੇ।
ਹਾਂ, ਇਸ ਤਰ੍ਹਾਂ
ਗੁੱਸਾ ਆ ਗਿਆ ਇਹਨੂੰ ਟੇਪ ਤੇ। ਟੇਪ ਤਾਂ ਪਹਿਲਾਂ ਕਹਿੰਦੇ ਹੁੰਦੇ ਨੇ ਟੇਪਾਂ, ਹੁਣ ਤਾਂ ਇਹ ਸਟੀਰੀਓ ਹੋ ਗਏ, ਸਟੀਰੀਓ।
ਸੀੜੀਆਂ। ਹੂੰ,
ਇੰਗਲਿਸ਼ ਚ ਸਟੀਰੀਓ ਹੋ ਗਏ, ਪੰਜਾਬੀ ਚ ਟੇਪ। ਆਹ ਦੇ ਆਹੀ ਪੁਲ ਆ ਗਿਆ ਇੱਥੋਂ ਖੱਬੇ ਹੱਥ ਆਹੀ ਆਹੀ ਜਾਂਦੀ
ਬਸ ਥੱਲੇ ਉਤਰ ਕੇ ਮੂਹਰੇ ਹੀ ਆ ਉਹਦਾ ਉਹਦਾ ਮੈਨੂੰ ਪਤਾ।
ਬਾ। ਠੀਕ ਆ, ਫਿਰ ਤਾਂ ਪਹੁੰਚ ਹੀ ਗਏ ਆਪਾਂ।
ਫਲਵਾਹੀ,
ਫਰਵਾਹੀ ਬੁਲਟਾਂ ਦਾ ਮਸ਼ਹੂਰ ਮਿਸਤਰੀ ਫਰਵਾਹੀ। ਜਿਹੜੇ ਜਿਹੜੇ ਮੇਰੇ ਵੀਰਾਂ ਨੇ ਕੰਮ ਕਰਵਾਇਆ ਹੋਊ ਫਰਵਾਹੀ ਤੋਂ ਤਾਂ ਜਾਣਦੇ ਹੀ ਹੋਣਗੇ ਵੀ ਫਰਵਾਹੀ ਕੀ ਸ਼ੈ ਦਾ ਨਾਂ ਆ।
ਫਲਵਾਹੀ ਚੀਜ਼ ਕੀ ਆ?
ਹਾਂ, ਕਿਹੜੀ ਸ਼ੈ ਦਾ ਨਾਂ ਫਰਵਾਹੀ ਆ।
ਆਹ ਆ ਕਹਿੰਦਾ ਸੀ ਉਹ ਅੰਡਰਗਰਾਉਂਡ ਪੈ ਗਈ,
ਹਾਂ, ਗੱਡੀ ਤਾਂ ਨਹੀਂ ਲੱਗ ਜੂ ਆਪੇ ਉੱਪਰ?
ਨਹੀਂ ਲੱਗਦੀ।
ਨਹੀਂ, ਪਤਾ ਕੋ ਹੋਰੇ ਬਣਾਦਾ ਨਾ, ਜਿਵੇਂ ਹਿਮਾਚਲ ਕੰਨੀ ਪਹਾੜੀ ਏਰੀਆ 'ਚ ਬਣੇ ਹੁੰਦੇ ਨੇ, ਉਹੋ ਜਿਹਾ ਪੁਲ ਬਣਾਇਆ।
ਹਾਂ,
ਤਾਂ ਹੀ ਬਾਈ ਇਹਨੂੰ ਟਾਈਮ ਇੰਨਾ ਲੱਗ ਗਿਆ ਬਣਨ ਨੂੰ, ਸਾਲਾ ਪ੍ਰੋਜੈਕਟ ਹੀ ਬਹੁਤ ਬੜਾ ਸੀ।
ਹੂੰ, ਸਹੀ ਗੱਲ ਆ।
ਲਓ ਜੀ, ਚਾਚਾ ਤਾਂ ਪਹੁੰਚ ਗਿਆ ਉੱਥੇ, ਫੋਨ ਕਰਦਾ ਉਹ ਵੀ ਆਜੋ ਕੱਦਾ। ਪਹੁੰਚ ਹੀ ਗਏ ਤਕਰੀਬਨ ਅਸੀਂ ਵੀ। ਆਹ ਸੁਰੰਗ ਆ ਗਈ, ਇਹ ਉਹ ਆ ਗਈ ਜਿਹੜੀ ਮਨਾਲੀ ਵਾਲੀ ਸੁਰੰਗ ਆ।
ਹਾਂ, ਕਸਾਲ ਵਾਲੀ।
ਹਾਂ ਓਏ, ਹੁਣ ਤਾਂ ਬਾਈ ਉਹਨਾਂ ਨੇ ਬਣਾਏ ਬਹੁਤ ਦੀਆਂ ਲੇਹ ਤੱਕ ਸੁਰੰਗਾਂ। ਪਹਿਲਾਂ ਤਾਂ ਇੱਕ ਸੁਰੰਗ ਹੁੰਦੀ ਸੀ, ਅੱਜ ਤੋਂ ਦਸ ਸਾਲ ਪਹਿਲਾਂ ਜਾਂ ਜਾਣਾ ਸ਼ੁਰੂ ਕਰਿਆ।
ਹਾਂ ਹਾਂ ਹਾਂ, ਹੁਣ ਹੁਣ ਕਸਾਲ ਤੱਕ ਅੱਠ ਆਉਂਦੀਆਂ ਨੇ ਕਸਾਲ ਤੱਕ।
ਹਾਂ, ਹੁਣ ਤਾਂ ਸਾਰੇ ਬਹੁਤ ਬਣਾਤੇ ਉਹ, ਪਤਾ ਨਹੀਂ ਕੀ ਕਹਿੰਦੇ ਨੇ ਟਰਮਲ, ਪਤਾ ਨਹੀਂ ਕੀ ਕਹਿੰਦੇ ਨੇ ਉਹਨਾਂ ਨੂੰ ਹਲੇ, ਉਹ ਕਈ ਬਣਾਤੇ ਇਹਨਾਂ ਨੇ ਉਹ।
ਹਾਂ, ਟਰਮਲ
ਲੋ ਵੀ ਗੁਫਾ ਤੋਂ ਆ ਗਏ ਬਾਹਰ
ਉਹ ਵਾਹੀ ਇੱਧਰਲੇ ਹੱਥ ਆ।
ਤੇ ਹੁਣ ਅਸੀਂ ਜਾਵਾਂਗੇ ਫਰਵਾਹੀ ਦੇ। ਐਂ ਕਰ ਸਿੱਧੀ ਗੱਲ ਆ, ਜੇ ਇੱਧਰ ਹੋਊਗੀ ਤਾਂ ਵੀ ਉਧਰੋਂ ਮੁੜਿਆ ਜਾਣਾ, ਜੇ ਇੱਧਰ ਹੋਈ ਤਾਂ ਇੱਧਰ ਹੀ ਖੜਾ ਲਾਂਗੇ।
ਹਾਂ, ਇੱਧਰ ਆ, ਉਧਰੋਂ ਆਏ ਨੂੰ ਇੱਧਰਲੇ ਹੱਥ ਆ। ਉਹ ਲਿਖਿਆ ਹੋਇਆ ਸੀ।
ਉਹ ਅੱਗੇ ਲੱਗਦਾ ਮੈਨੂੰ ਤਾਂ ਮਿਸਤਰੀ ਆ।
ਹਾਂ, ਉੱਥੇ ਹੀ ਗਾ ਉਹ ਚੜ੍ਹਨ ਤੋਂ ਪਹਿਲਾਂ ਹੀ।
ਆ ਗੱਗੂ। ਅੱਛਾ, ਗਾਹਾਂ ਲੰਘ ਗਏ ਸੀ। ਆ ਗਏ, ਆ ਗਏ, ਆ ਗਏ।
ਮਾਰਦੇ ਇੱਥੇ ਯੂ ਟਰਨ। ਚਾਚਾ ਖੜਾ ਦੇਖਦਾ ਹੀ ਆਪਾਂ ਨੂੰ ਲੰਘਦਿਆਂ ਨੂੰ ਫਿਰ।
ਲੈ।
ਉਹ ਖੜਾ ਬੁਲਟ ਆਪਣੇ ਨਾਲ।
ਆਹ ਖੜਾ ਜੀ ਉਹ ਤਾਂ ਮੈਂ ਤੈਨੂੰ ਕਿਹਾ ਨਹੀਂ ਸੀ ਇੱਧਰਲੇ ਹੱਥ। ਆ ਗਏ ਜੀ, ਆ ਗਏ।
ਸੋ ਲੋ ਜੀ, ਦੁਕਾਨ ਲਈ ਲੱਭ ਆਇਆਂ ਨੂੰ ਹੋ ਗਿਆ ਜੀ ਟਾਈਮ, ਇਹਦੇ ਕਰਕੇ ਥੋੜਾ ਜਿਹਾ ਭੁਲੇਖਾ ਜਿਹਾ ਪੈ ਗਿਆ ਜੀ।
ਫਰਵਾਹੀ ਬੁਲਟ ਸਰਵਿਸ। ਫਰਵਾਹੀ, ਫਰਵਾਲੀ।
ਫਰਵਾਹੀ ਦੇ ਪਹੁੰਚ ਗਿਆ। ਪੁਲ ਦੇ ਥੱਲੇ ਦੁਕਾਨ ਆ, ਲਾਡੇ ਦਾ ਢਾਬਾ, ਬਿੱਲਾ ਸ਼ੌਕਰ ਰਿਪੇਅਰ, ਖਾਸੀ ਵੱਡੀ ਮਾਰਕੀਟ ਆ ਇੱਥੇ।
ਆ ਗਏ।
ਸੋ ਬਾਕੀ ਜਾ ਕੇ ਦੇਖਦੇ ਹਾਂ। ਹੋਈ ਆ ਗਈ ਦੁਕਾਨ ਫਰਵਾਹੀ ਦੀ, ਫਰਵਾਹੀ ਬੁਲਟ ਸਰਵਿਸ। ਆਹ ਖੜਾ ਆਪਣਾ ਬੁਲਟ ਲੱਗਿਆ ਬਾਈ ਚੈੱਕ ਕਰਨ। ਜਾਨੂੰ ਆਪਾਂ ਚੱਲਦੇ ਆਂ ਗੇੜਾ ਗੂੜਾ ਦੇਣ, ਮਾੜਾ ਜਿਹਾ ਗੇੜਾ ਦੇ ਕੇ ਚੈੱਕ ਕਰੂਗਾ ਵੀ ਇਹਨੂੰ ਪ੍ਰੋਬਲਮ ਕੀ ਆ, ਤੇ ਉਸ ਤੋਂ ਬਾਅਦ ਦੇ ਵਿੱਚ ਵਿੱਚ ਜੋ ਵੀ ਹੋਊਗਾ ਉਹਦਾ ਕਰਨ ਵਾਲਾ ਕਰ ਦੂ। ਜਾਨੂੰ ਅਸੀਂ ਜਾ ਆਵਾਂਗੇ ਇੱਧਰ ਉੱਧਰ, ਮਾੜਾ ਮੋਟਾ ਖਾ ਵੀ ਆਉਂਦੇ ਆ ਕੁਛ।
ਸੇ ਆਏਗਾ ਜੀ ਮੈਂ ਨਾ।
ਲਓ ਜੀ, ਡੈਕ ਹੋ ਗਿਆ ਆਪਣਾ ਖਰਾਬ ਤੇ ਹੁਣ ਆਪਾਂ ਚੱਲੇ ਆ। ਕਮਲ ਆ ਬਾਈ, ਉਹ ਕਮਲ ਡੈਕਾਂ ਵਾਲਾ ਬਹੁਤ ਮਸ਼ਹੂਰ ਆ ਇੱਥੇ ਅਹਿਮਦਗੜ੍ਹ।
ਹਾਂ ਜੀ, ਹਾਂਜੀ। ਫਲਵਾਹੀ ਨਹੀਂ ਦਿਖਾਇਆ
ਤੇ ਬੁਲਟ ਦਾ ਆਪਣਾ ਉਹ ਕਹਿੰਦਾ ਤੁਹਾਨੂੰ ਛੱਡ ਕੇ ਜਾਣਾ ਪੈਣਾ ਫਰਵਾਹੀ, ਕਹਿੰਦਾ ਫਰਵਾਲੀ ਤੇ ਫਰਵਾਹੀ ਹੈਗੇ ਨੇ, ਆਪਾਂ ਫਰਵਾਲੀ ਆਊਂ ਫਰਵਾਲੀ।
ਹਾਂਜੀ, ਉਹ ਤਾਂ ਪਤਾ ਹਾਂਜੀ। ਮੀਟਰ ਦਾ ਮੈਮ ਮੈਮ ਮੈਂ ਆਪਣਾ ਕੀ ਕਹਿੰਦੇ ਤਾਂ ਹੀ ਮੈਂ ਮੀਟਰ ਦੀ ਗੱਲ ਕਰੀ ਸੀਗੀ ਤਾਂ ਵੀ ਮੈਂ ਕਿਹਾ ਇੱਕ ਵਾਰ ਬ੍ਰਦਰ ਨਾਲ ਪੁੱਛ ਲਾਂ ਸਲਾਹ ਕਰਕੇ ਤੇ ਚਲੋ ਮੈਨੂੰ ਉਸ ਹਿਸਾਬ ਨਾਲ ਵੀ ਚਲੋ ਰੀਅਲ ਬ੍ਰਦਰ ਡਿਗਰੀ ਹੋਣੀ ਆ ਉਹਦੀ ਤੇ ਉਸ ਹਿਸਾਬ ਨਾਲ ਲਵਾ ਦੂੰਗਾ ਜੀ।
ਤੇ ਚੱਲ ਜੋ ਵੀ ਆ, ਉਹ ਕਹਿੰਦਾ ਵੀ ਤੁਹਾਨੂੰ ਬੁਲਟ ਖੜਾ ਕੇ ਜਾਣਾ ਪੈਣਾ ਉਰੀ ਵੀ ਤੈਨੂੰ ਦੋ ਦਿਨ ਤੱਕ ਮਿਲੂਗਾ। ਸੋ ਬੁਲਟ ਆਪਾਂ ਉੱਥੇ ਦੁਕਾਨ ਤੇ ਖੜਾਤਾ ਤੇ ਹੁਣ ਆਪਾਂ ਗੱਡੀ ਚੱਕ ਲਈ ਆ। ਗੱਡੀ ਚੱਕ ਕੇ ਹੁਣ ਆਪਾਂ ਚੱਲੇ ਆ ਆਪਣੇ ਹਰਮਨ ਵਾਲੀ ਗੱਡੀ ਦਾ ਸਕਰੀਨ ਪਾਉਣ, ਜਾਂ ਇਹਦਾ ਕੋਈ ਇਹਦਾ ਹੀ ਹੱਲ ਹੋ ਜਾਂ ਨਵੀਂ ਪਊ, ਉੱਥੇ ਜਾ ਕੇ ਪਤਾ ਲੱਗੂਗਾ। ਸੋ ਹਜੇ ਤਾਂ ਫਿਲਹਾਲ ਅਸੀਂ ਭੜਕਦੇ ਫਿਰਦੇ ਆ, ਕਮਲ ਦੀ ਦੁਕਾਨ ਲੱਭਦੇ ਕਿ ਸਾਨੂੰ ਦੁਕਾਨ ਨਹੀਂ ਲੱਭ ਰਹੀ, ਕੱਦੇ ਫਿਰਦੇ ਆ।
ਇਹ ਬਾਈ ਵੀ ਭੇਜ ਸਕਦੇ ਆ? ਠੀਕ ਆ। ਅੱਛਾ ਹਾਂ
ਲੱਭ ਗਈ ਇਹ ਵੀ ਹੁਣ ਸਾਡੇ ਬੰਦੇ ਨੂੰ ਦੁਕਾਨ ਲੱਭੀ ਆ ਮਸਾਂ। ਤੇ ਦੇਖਦੇ ਆ ਜਾ ਕੇ ਉਹ ਵੀ ਕੀ ਸ਼ੈ ਆ।
ਹਾਂਜੀ ਮੈਮ,
ਕਮਲ
ਹਾਂ, ਉਹ ਤਾਂ ਮੈਮ ਆਪਣੇ ਕੋਲ ਸਾਰੇ ਪ੍ਰੂਫ ਪਹਿਲਾਂ ਹੀ ਆਪਾਂ ਆਲਰੇਡੀ ਤਿਆਰ ਹੀ ਕੀਤੇ ਹੋਏ ਨੇ ਮੈਮ।
ਅਸਤਰੇ ਆ, ਬ੍ਰਹਮਾਸਤਰ ਆ ਉਹ।
ਹਾਂਜੀ ਮੈਮ,
ਚਲੋ
ਹਾਂਜੀ ਠੀਕ ਆ ਮੈਮ।
ਬਾਕੀ ਕੋਈ ਨੀ, ਆਪਾਂ ਉੱਥੇ ਜਾ ਕੇ ਤੁਹਾਨੂੰ ਦਿਖਾਉਂਦੇ ਆ ਸਾਰਾ ਵੀ ਉਹ ਬੰਦਾ ਕਿਵੇਂ ਕੰਮ ਕਰਦਾ, ਉਹਦੇ ਬਾਰੇ ਵੀ ਦੱਸਾਂਗੇ ਤੁਹਾਨੂੰ।
ਹਾਂਜੀ ਮੈਮ, ਹਾਂਜੀ
ਜਿਵੇਂ ਕਿ ਫਰਵਾਲੀ ਬਾਰੇ ਦੱਸਿਆ, ਉਹ ਬੰਦਾ ਇੱਕ ਨੰਬਰ ਆ।
ਹਾਂਜੀ, ਬਿਲਕੁਲ ਬਿਲਕੁਲ ਜ਼ਿਆਦਾ।
ਉਹ ਕਹਿੰਦਾ ਬੁਲਟ ਦੀ ਐਸੀ ਗੱਲਬਾਤ ਬਣਾ ਦੂ ਤੁਸੀਂ ਯਾਦ ਰੱਖੋਗੇ, ਪਰ ਤੁਹਾਨੂੰ ਛੱਡ ਕੇ ਜਾਣਾ ਪੈਣਾ ਦੋ ਦਿਨ। ਤੇ ਹੁਣ ਆਪਾਂ ਉਹਨਾਂ ਕੋਲ ਬੁਲਟ ਛੱਡ ਜਾਂਦਾ ਤੇ ਜਿੱਦਣ ਲੈਣ ਜਾਵਾਂਗੇ ਦਿਖਾਵਾਂਗੇ ਆਪਾਂ, ਉਦੋਂ ਚੈੱਕ ਕਰਾਂਗੇ ਵੀ ਕਿਵੇਂ ਕਰਿਆ ਕੰਮ।
ਹਾਂਜੀ ਮੈਮ, ਹਾਂਜੀ ਹਾਂਜੀ ਮੈਮ, ਇਹੀ ਬਸ ਇਹੀ ਥੋੜਾ ਕਰਨੀ ਆ ਜੀ ਆਪਾਂ, ਤੇ ਮੈਂ ਕਲੀਅਰ ਕਰਕੇ ਤੁਹਾਨੂੰ ਮੈਮ ਮੈਂ ਦੱਸ ਦੂੰਗਾ ਜੀ, ਤੇ ਆਪਣੇ ਮੈਂ ਇੱਥੇ ਹੀ ਆ ਜਾਊਂਗਾ ਜੀ ਇੰਸਟੀਚਿਊਟ ਤੇ ਤੁਹਾਨੂੰ ਮੈਂ ਮਿਲ ਲੂੰਗਾ।
ਸੋ ਹੁਣ ਆਪਾਂ ਹਰਮਨ ਵਾਲੀ ਗੱਡੀ ਦੀ ਚੱਲੇ ਆ ਸਕਰੀਨ ਦਿਖਾਉਣ। ਸਕਰੀਨ ਉਹੀ ਲੋਟ ਹੁੰਦੀ ਆ ਜਾਂ ਨਵੀਂ ਪੈਂਦੀ ਆ, ਇਹ ਕਮਲ ਦੱਸੂਗਾ।
ਠੀਕ ਆ ਮੈਮ?
ਕਮਲ ਦੀ ਦੁਕਾਨ ਲੱਭਣ ਲੱਗੇ ਆ, ਫਿਲਹਾਲ ਲੱਭੇ ਲਈ ਆ ਤੇ ਕਮਲ ਦੀ ਦੁਕਾਨ ਤੇ ਪਹੁੰਚ ਕੇ ਦਿਖਾਉਣਾ ਤੁਹਾਨੂੰ।
ਠੀਕ ਆ ਮੈਮ, ਠੀਕ ਆ ਮੈਮ, thank ਨਹੀਂ ਮੈਮ।
ਹਰਮਨ ਕੀ ਕਰਨ ਆਇਆ ਤੂੰ ਉਰੇ?
ਇਹ ਬੰਦਾ ਸਪੈਸ਼ਲ ਹੈ ਵੀ, ਇਹ ਵੀ ਸਪੈਸ਼ਲ ਆ ਬੰਦਾ।
ਆਹ ਵੀ ਸਪੈਸ਼ਲ।
ਹਲੇ ਸਾਰੇ ਬੰਦੇ ਸਪੈਸ਼ਲ ਹੀ ਨੇ ਆਪਣੇ। ਅੱਛਾ, ਬੁਲਟ ਵਾਲਾ ਵੀ ਸਪੈਸ਼ਲ, ਡੈਕ ਵਾਲਾ ਵੀ ਸਪੈਸ਼ਲ, ਚਾਹ ਵਾਲਾ ਵੀ ਸਪੈਸ਼ਲ
ਅਹਿਮਦਗੜ੍ਹ ਦੇ ਵਿੱਚ ਪੂਰਾ ਫੇਮਸ ਆ ਉਹ ਆਪਾਂ ਜਾਈਦੇ ਸਪੈਸ਼ਲ ਬੰਦਿਆਂ ਕੋਲ ਆ, ਆਪਾਂ ਵੀ ਸਪੈਸ਼ਲ ਬੰਦੇ ਆ।
ਲਾਡੋ ਪੰਜੂ ਕੋਲ ਜਾਈਦਾ ਹੀ ਨਹੀਂ ਆਪਾਂ,
ਹੈ।
ਆ
ਪੰਜੂ ਸੱਤੂ ਕੋਲ ਜਾਈਦਾ ਨਹੀਂ, ਸਪੈਸ਼ਲ ਕੋਲ ਜਾਈਦਾ,
ਗੱਲ ਤੇਰੀ ਇਹ ਵੀ ਸਿਆਣੀ ਆ, ਬੇਕਾਰ ਬੰਦੇ ਨੂੰ ਲਿਆਉਣ ਦੀ ਬਈ ਬੇਕਾਰ ਬੰਦੇ ਕੋਲ ਜਾਂਦੀ ਨਹੀਂ।
ਆਓ ਕਦੀ ਪਤਾ
ਕਹਿੰਦੇ ਸੀ ਵਧੀਆ ਬੰਦੇ ਕੋਲ ਜਾਂਦੇ।
ਘੈਂਟ ਬੰਦੇ ਕੋਲ ਜਾਂਦੇ ਆ।
ਚੜਾਈ ਆ ਵਾਲੀ ਮੁੰਡਿਆਂ ਦੀ, ਕੀ ਦੱਸੀਏ
ਕਹਿੰਦੇ ਪਤਾ ਚੱਕਰ ਕੀ ਆ, ਤੈਨੂੰ ਮੈਂ ਦੱਸਣਾ ਕੀ ਆ ਵੀ ਆਹ ਬੰਦੇ ਨੇ ਤੇ ਮੈਂ ਚਾਹ ਬਣਾਈ ਆ। ਸਾਡੇ ਜਿਹੜਾ ਚਾਚਾ ਵਾਲੇ ਬੈਠਾ, ਇਹ ਦੁੱਧੇ ਪੀਂਦਾ, ਕਹਿੰਦਾ ਮੈਨੂੰ ਦੁੱਧ ਪੱਤੀ ਬਣਾ ਕੇ ਦੇ। ਹੁਣ ਕਹਿੰਦਾ ਕਹਿਰ ਕਰਤਾ ਇਹਨੇ ਦੁੱਧ ਪੱਤੀ।
ਤੁਸੀਂ ਚਾਹ ਪੀਓ, ਮੈਂ ਦੁੱਧ ਪੱਤੀ।
ਆਹ ਦੇਖ ਜਿਹੜਾ ਉਹ ਬੰਦਾ ਜਿਹੜਾ ਸਾਹਮਣੇ ਦੇ ਕੰਨ ਤੇ ਬੀੜੀ ਟੰਗੀ ਹੋਈ ਆ, ਇਹਦਾ ਕਿਤੇ ਨਾ ਕੰਨ ਲੈ ਕੇ ਡਿੱਬਿਆ ਕਿਤੇ ਜਾਂਦਾ ਸੀ।
ਨਹੀਂ। ਇਹ ਬੱਸ ਮੈਂ ਦੱਸਦਾ, ਬੱਸ ਤੇ ਜਾਂਦਾ ਸੀ
ਹਾਂ, ਇਹ ਬੱਸ 'ਚ ਜਾਂਦਾ ਸੀ ਕਿਤੇ, ਬੱਸ ਦਾ ਹੋ ਗਿਆ ਐਕਸੀਡੈਂਟ, ਉਹਦਾ ਐਕਸੀਡੈਂਟ ਹੋ ਗਿਆ ਤਾਂ ਉੱਥੇ ਚੱਲ ਭਾਈ ਬੰਦਿਆਂ ਦਾ ਬੁਰਾ ਹਾਲ ਉੱਥੇ, ਭੈਣ ਜੋ ਹਾਲ ਤੋਬਾ ਹੋਈ ਪਈ, ਬੁਰੇ ਹਾਲ ਬਾਂਕੇ ਦਿਹਾੜੇ। ਤੇ ਭਾਈ ਇਹ ਪਤੰਦਰ ਉੱਥੇ ਇਕੱਲਾ ਹੀ ਇਹਨੇ ਲਿਟਣ ਲੱਗ ਗਿਆ, ਕਹਿੰਦਾ ਮੇਰਾ ਤਾਂ ਕੰਨ ਲੱਭੂ, ਮੇਰਾ ਤਾਂ ਕੰਨ ਵੱਢਿਆ ਗਿਆ। ਕਹਿੰਦਾ ਭਾਈ ਚੱਲ ਉਹ ਬੰਦੇ ਕਹਿੰਦੇ ਵੀ ਪਹਿਲਾਂ ਤਾਂ ਕੰਨ ਲੱਭ ਲੈਂਦੇ ਆ ਵੀ ਆਪਣੇ ਤਾਂ ਕਿਸੇ ਦੀ ਲੱਤ ਟੁੱਟੀ ਆ, ਬਾਂਹ ਟੁੱਟੀ ਆ, ਵੀ ਹੈ ਤਾਂ ਨਾਲ ਆ, ਵੀ ਇਹਦਾ ਤਾਂ ਸਾਲਾ ਲੈ ਕੇ ਗਿਰ ਗਿਆ ਕੰਨ। ਬਾਈ ਉਹ ਸਵੇਰ ਦੇ ਲੱਗੇ ਹੋਏ, ਦਸ ਵਜੇ ਐਕਸੀਡੈਂਟ ਹੋਇਆ ਸੀ, ਆਥਣ ਦੇ ਛੇ ਵਜੇ ਜਾ ਕੇ ਉਹਨਾਂ ਨੂੰ ਕਿਤੇ ਅੱਠ ਘੰਟਿਆਂ ਬਾਅਦ ਕੰਨ ਲੱਭਿਆ ਆ।
ਹੂੰ
ਕੱਖਾਂ ਜਿਹਾਂ 'ਚ ਪਈ ਸਾਈਡ ਤੇ ਸੜਕ ਤੇ। ਉਹ ਬਾਈ ਬੜੇ ਖੁਸ਼ ਹੋਏ, ਕਹਿੰਦੇ ਵੀ ਸ਼ੁਕਰ ਆ ਹੁਣ ਪਾਣੀ ਪੀਂਦੇ ਆ ਬਹਿ ਕੇ, ਵੀ ਥੱਕੇ ਪਏ ਆ, ਕੰਨ ਲੱਭਦੇ ਕਿਹੜੇ ਵੇਲੇ ਦੇ ਧੁੱਪ 'ਚ। ਜਦ ਇਹਨੂੰ ਲਿਆ ਕੇ ਕੰਨ ਦਿੱਤਾ, ਕਹਿੰਦਾ ਮੇਰੇ ਤਾਂ ਕੰਨੇ ਨਹੀਂ ਇਹ। ਉਹ ਕਹਿੰਦੇ ਵੀ ਤੇਰਾ ਕੰਨ ਤੈਨੂੰ ਐ ਪਤਾ ਲੱਗ ਮੇਰਾ ਨਹੀਂ।
ਕੰਨ ਇੱਕ ਔਰ
ਹਾਂ ਵੀ ਉਹਦਾ ਕੰਨੇ ਇੱਕ, ਇਹ ਕਹਿੰਦਾ ਮੇਰੇ ਕੰਨ ਤੇ ਬੀੜੀ ਟੰਗੀ ਹੋਈ, ਉਹ ਹੁਣ ਵੀ ਟੰਗੀ ਫਿਰਦਾ। ਇਹ ਢਾਹ ਲਿਆ ਉੱਥੇ, ਮੂਧਾ ਪਾ ਲਿਆ ਉਹਨਾਂ ਨੇ।
ਹੁਣ ਦੂਆ ਕੰਨ ਵੀ ਵੱਢਿਆ ਫਿਰਦਾ।
ਇਹ ਜੁੱਤੀਆਂ, ਇਹਦੇ ਜੁੱਤੀਆਂ ਤਾਂ ਦਿਖਾ ਮਾੜਾ ਜਿਹਾ ਕੰਨ ਜ਼ਰੂਰੀ ਹੈ।
ਅੱਲਾ ਵੀ ਜਾ ਕੇ ਦਿਖਾ ਕੇ ਲਿਆਉਣਾ। ਤੇ ਬਾਈ ਜੀ ਹੁਣੀ ਇਹ ਸੀਗੇ ਆਪਣੇ, ਤੇ ਚਾਹ ਬਣ ਰਹੀ ਆ ਪੂਰੀ ਐਨ ਜੋਰਾ ਸ਼ੋਰਾ ਤੇ ਬਾਈ ਲੱਗਿਆ ਹੋਇਆ ਬਣਾਉਣ। ਤੇ ਆ ਉਹੀ ਬੰਦਾ ਆ ਜਿਹਦੇ ਤੁਹਾਨੂੰ ਅਸੀਂ ਗੱਲ ਦੱਸਦੇ ਆ। ਤੇ ਮੇਰਾ ਭਰਾ ਬਾਕੀ ਭਤੀਜ ਦਾ ਚੈਨਲ ਚੱਕ ਦੋ ਫੱਟਿਆ ਨਾ, ਜੈ ਜੈਕਾਰ ਕਰਾ ਦੋ, ਪਤਾ ਲੱਗ ਜਾਵੇ ਭੈਣ ਚੋਦ ਜੱਟਾਂ ਨੇ ਵਲੌਗ ਪਾਇਆ ਹੈ। ਤੇ ਬਾਹਰ ਮੇਰਾ ਨੰਬਰ ਤੋਂ ਖੜੀ ਮੇਰੀ ਵਿਪ ਆ ਤੇ ਵੈਰੀ ਮੇਰਾ ਨਿੱਪ ਆ, ਠੀਕ ਹੈ ਜੀ। ਤੇ ਬਾਕੀ ਚਾਹ ਆ ਰਹੀ ਆ ਭਤੀਜ ਉਹਨਾਂ ਨੂੰ, ਅਦਰ ਹਰਮਨ ਹੋਣੀ ਬੈਠੇ ਨੇ ਚਾਹ ਦੀ ਉਡੀਕ 'ਚ।
ਹੂੰ ਚਾਚਾ ਦੁੱਧ ਪੱਤੀ ਮੰਗਦਾ ਬਾਈ, ਇਹ ਦੁੱਧੇ ਪੀਂਦਾ,
ਤੇ ਮੈਂ ਤਾਂ ਚਾਹ ਪੀਂਦਾ ਨਹੀਂ, ਮੈਂ ਤਾਂ ਪੀਂਦਾ ਹੀ ਨਹੀਂ, ਮੈਂ ਤਾਂ ਦੁੱਧ ਬੱਤੀ ਓ ਪੀਂਦਾ, ਮੈਨੂੰ ਪਤਾ ਹੀ ਆ।
ਚਾਹ ਕੱਲੀ ਥੋੜੀ ਪੀਣੀ ਆ,
ਆਹ ਜਿਹੜਾ ਚੀਜ਼ ਲਿਆਂਦੀ ਆ
ਚਾਹ ਕੱਲੀ
ਚਾਹ ਕੱਲੀ ਨਹੀਂ ਪੀਣੀ ਕਹਿੰਦਾ।
ਨਾ, ਇਹ ਬਸ ਪੁੱਛੋ ਹੀ ਨਾ ਕੁਛ, ਚਾਹ ਚੂ ਨਹੀਂ ਪੀਂਦੇ ਹੈਗੇ ਅਸੀਂ, ਦੁੱਧ
ਚਾਹ ਦੇ ਨਾਲ ਮਲਾਈ ਖਾਣੀ ਆ।
ਆਹ ਦੇਖ
ਦੁੱਧ ਪੱਤੀ ਓ ਪੀਦੀ ਆ ਭਤੀਜ। ਲਓ ਜੀ ਬੁਲਟ ਆਪਾਂ ਲਾ ਜਾਂਦਾ ਬਰਵਾਲੀ ਬਾਈ ਕਹਿੰਦਾ ਮਿਲੂਗਾ ਪਰਸੋਂ ਨੂੰ। ਤੇ ਯਾਰ ਹੁਣੀ ਪਹੁੰਚ ਚੁੱਕੇ ਨੇ ਕਹਿੰਦੇ ਰਾਣਾ ਸਾਹਿਬ।
ਪਰਸੋਂ ਨੂੰ ਫਿਰ ਕਰੂ ਜਾਊ ਲੈਣ।
ਪਰਸੋਂ ਨੂੰ ਕਰੂਜ਼ ਵੀ ਜਾ ਸਕਦੀ ਆ, ਡਰਾਈਵਰ ਵੀ ਜਾ ਸਕਦੀ ਆ, ਇਹ ਦੇਖਾਂਗੇ ਟਾਈਮ ਤੇ ਆਪਾਂ।
ਮਰਸਡੀ ਵੀ ਜਾ ਸਕਦੀ ਹੈ।
ਤੇ ਮਾਸੜੀ ਵੀ ਜਾ ਸਕਦੀ ਆ, ਬੀਮਰ ਵੀ ਜਾ ਸਕਦੀ ਆ। ਗੱਡੀਆਂ ਦੀ ਵੀ ਬਾਬੇ ਦੀ ਕਿਰਪਾ ਨਾਲ ਕੋਈ ਘਾਟ ਨਹੀਂ ਹੈਗੀ।
ਸਹੀ ਆ।
ਤੇ ਮਾੜੇ ਤੋਂ ਮਾੜੇ ਦਿਨ ਵੀ ਦੇਖਣ, ਇਹੋ ਜਿਹੀ ਗੱਲ ਨਹੀਂ ਆਨਾ ਕਹਿੰਦੇ ਫੁਗਰੀ ਮਾਰਦੇ ਆ ਹੰਕਾਰ ਕੇ।
ਗੱਡੀ ਕੋਈ ਵੀ ਆ ਸਕਦਾ।
ਹੂੰ
ਅਸੀਂ ਤਾਂ ਵੀਰੇ ਇਹੋ ਜਿਹੇ ਬੰਦੇ ਆ, ਸਾਡੇ ਘਰੇ ਫੌਰਚੂਨਰ ਵੀ ਖੜੀ ਹੋਏ, ਸਾਈਕਲ ਤੇ ਜਾਣ ਦਾ ਵੀ ਦਮ ਰੱਖਦੇ ਆ, ਵੀ ਐ ਨਹੀਂ ਸੋਚਦੇ ਵੀ ਆਲਾ ਕਹੂ ਸਾਈਕਲ ਤੇ ਫਿਰਦਾ, ਸਾਨੂੰ ਕੋਈ ਚੱਕਰ ਨਹੀਂ ਹੈਗਾ।
ਹੂੰ
ਇਹ ਤਾਂ ਭੈਣ ਬੱਸ ਟੈਂਪੂ 'ਚ ਵੀ ਚੜ ਜਾਂਗੇ ਯਾਰ, ਪਰ ਉਦਾਂ ਯਾਨੀ ਕਿ ਚੱਲ ਹੁਣ ਮਾੜੇ ਜਿਹੇ ਮਹਾਰਾਜ ਨੇ ਬਾਂਹ ਫੜੀ ਆ, ਟਾਈਮ ਵਧੀਆ ਹੌਲੀ ਹੌਲੀ ਆ ਰਿਹਾ, ਅੱਗੇ ਹੋਰ ਆਊਗਾ ਬਾਬਾ ਕਿਰਪਾ ਰੱਖੇ।
ਹਾਂ ਹੂੰ
ਤੇ ਬਾਕੀ ਹਰਮਨ ਹੁਣੀ ਪਹੁੰਚ ਚੁੱਕੇ ਨੇ ਕਹਿੰਦੇ ਰਾਣਾ ਸਾਹਿਬ।
ਰਾਣਾ ਸਾਹਿਬ
ਤੇ ਸਬੀ ਛਬੀਲ ਲੱਗੀ ਹੋਈ ਆ, ਛਬੀਲ ਆਪਾਂ ਪੀਏ ਕਿ ਕਹਿੰਦੇ ਰਸ ਪੀਏ?
ਹਰਮਨ ਨੇ ਸਵੇਰ ਦੇ ਨੇ ਅਠਾਰਾਂ ਵਾਰ ਛਬੀਲ ਪੀ ਲਈ।
ਸ਼ਵੀਲ ਪੀਵਾਂਗੇ ਸ਼ਵੀਲ।
ਹਰਮਨ ਹਰਮਨ ਨੇ ਅਠਾਰਾਂ ਵਾਰ ਛਬੀਲ ਪੀ ਲਈ, ਸਾਲਾ ਰੱਜੇ ਨਹੀਂ ਅਜੇ ਵੀ ਪੀ ਕੇ।
ਉੱਨੀਵੀਂ ਵਾਰ ਤਿਆਰੀ ਆ ਹਰਮਨ ਦੀ।
ਲੈ ਇਹਦਾ ਕੋਈ ਹੋਰ ਹੀ ਲੱਗ ਗਿਆ ਕਰਨ।
ਮੱਥਾ ਟੇਕਦਾ ਇਹਦੇ, ਸ਼ਰਧਾ ਬਹੁਤ ਆ ਜਾਂਦੀ ਇਹਦੇ।
ਸਰਦਾ ਵਾਲੀ ਆ।
ਅਹ ਮਨ- ਮੁੰਡਾ ਇਹ ਬਾਹਲਾ, ਮੈਂ ਤੈਨੂੰ ਕੀ ਦੱਸਾਂ ਹੁਣ।
ਇਹ ਥੋੜਾ ਧਾਰਮਿਕ ਖਿਆਲਾਂ ਦਾ ਚੱਲਿਆ ਆਇਆ ਤੇ ਉੱਨੀਵੀਂ ਵਾਰ ਗਿਆ।
ਇਹ ਉੱਨੀਵੀਂ ਵਾਰ ਚੱਲਿਆ, ਵੀਹਵੀਂ ਵਾਰ ਇਹਨੇ ਦੋਰਾਹੇ ਜਾ ਕੇ ਪੀਊਗਾ, ਵੀਹਵੀਂ ਵਾਰ ਦੋਰਾਹੇ ਜਾ ਕੇ ਪੀਊਗਾ।
ਉੱਨੀਵੀਂ ਵਾਰ ਗਿਆ ਬੰਦਾ ਬਾਈ।
ਜੋਤੀ ਆ ਗਿਆ ਜੋਤੀ।
ਛੱਡਦਾ ਨਹੀਂ, ਇਹ ਨਹੀਂ ਛੱਡਦਾ ਸ਼ੇਰ, ਇਹ ਨਹੀਂ ਛੱਡਦਾ।
ਆ ਆ ਗਿਆ ਬਾਈ ਆਪਣਾ। ਤੇ thank thank you ਬਾਈ ਜੀ। ਰੱਬ ਆ ਲੈ ਜਾਨ ਮੇਰੀ ਆ ਬਾਈ ਹੁਣਾਂ ਨੇ ਛਬੀਲ ਲਾਈ ਹੋਈ ਆ ਉਰੇ, ਤੇ ਬਾਬਾ ਬਰਕਤਾਂ ਪਾਵੇ।
ਬਾਈ ਇਹਨਾਂ ਦੀ ਛਬੀਲ ਲਾਈ ਹੋਈ ਆ।
ਬਸ ਵੀਰੇ
ਲੱਸੀ ਆ ਮਿੱਠੀ ਓਏ।
ਆ ਫੜੀ ਮੇਰੀ ਜਾਨ, ਮਾੜੀ ਸੇਵਾ 'ਚ ਹਿੱਸਾ ਪਾ ਦਈਏ। ਲੋ ਅੱਜ ਬਲੌਗ ਚ ਤਾਂ ਕਰੂੰਗਾ, ਕੱਟਦੀ ਯਾਰ। ਠੀਕ ਆ ਬਾਈ, ਮੈਂ ਕਿਹਾ ਕੱਟਦੀ ਸੀ ਨਾ, ਵਿੱਚ ਕਹਿ ਹੋ ਗਿਆ ਵੀ ਸੇਵਾ 'ਚ ਹਿੱਸਾ ਪਾ ਦਈਏ, ਪਰ ਮਾੜਾ ਵਧੀਆ ਨਹੀਂ ਲੱਗਦਾ ਸਿਸਟਮ। ਠੀਕ ਆ।
ਹੂੰ ਹੂੰ
ਹਾਂ
ਜਿੱਥੇ ਵੀ ਰਾਹ ਦੇ ਵਿੱਚ ਛਬੀਲ ਆਉਂਦੀ ਆ ਨਾ, ਬੰਦਾ ਆਹ ਬੰਦਾ ਹਰੇਕ ਜਗ੍ਹਾ ਤੇ ਰੋਕਦਾ ਜਿਹੜੀ ਵੀ ਛਬੀਲ ਆਉਂਦੀ ਆ।
ਬਾਬਾ ਨਾਰਾਜ਼ ਥੋੜਾ ਕਰਨਾ ਕਿਸੇ ਨੇ।
ਇਹਨੇ ਹੁਣ ਵੀਹਵੀਂ ਛਬੀਲ ਤੇ ਰੋਕਿਆ, ਪਤਾ ਨਹੀਂ ਇਹ ਕਿੱਥੇ ਇਹਨੇ ਇੰਨੇ ਗਲਾਸ ਪਾਉਂਦਾ।
ਓਏ ਉਹ ਆਪਣਾ ਇਹਨੇ ਕੰਮ ਖਰਾਬ ਕਰਦਾ।
ਇਹ ਵੀਹਵਾਂ ਗਲਾਸ ਹੈ ਇਹਦਾ, ਵੀਹਵੀਂ ਛਬੀਲ ਤੇ ਰੋਕਿਆ ਇਹਨੂੰ। ਹੱਥ ਜੋੜ ਜੋੜ ਹੰਭ ਜਾਂਦੇ ਵੀ ਭਰਾਵਾ ਚੱਲ ਘਰ ਨੂੰ ਚੱਲੀਏ, ਚੱਲ ਘਰ ਨੂੰ ਚੱਲੀਏ, ਪਰ ਇਹ ਕਹਿੰਦਾ ਵੀ ਨਹੀਂ, ਛਬੀਲ ਪੀਤੇ ਬਿਨਾਂ ਨਹੀਂ ਜਾਣਾ।
ਬਸ
ਜੂਠ ਨਹੀਂ ਛੱਡੀ ਦੀ।
ਝੂਠ ਤਾਂ ਛੱਡੀ ਨਹੀਂ।
ਹੁਣ ਗਾਹਾਂ ਦੇਖਦੇ ਆ ਵੀ ਗਾਹਾਂ ਕੀ ਕਰਦਾ।